ਮਾਲਵੇ ਖੇਤਰ ਦੀ ਫੇਰੀ ਦੌਰਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਿੰਡ ਸੇਖਾ ਪੁੱਜੇ ਸਨ। ਇੱਥੇ ਇੱਕ ਵਿਅਕਤੀ ਵੱਲੋਂ ਗੁਰੂ ਸਾਹਿਬ ਜੀ ਦਾ ਨਿਰਾਦਰ ਕੀਤਾ ਗਿਆ ਤੇ ਇੱਕ ਵਿਅਕਤੀ ਅਜਿਹਾ ਸੀ ਜਿਸ ਨੇ ਤਨ ਮਨ ਲਾ ਕੇ ਗੁਰੂ ਸਾਹਿਬ ਜੀ ਦੀ ਖੂਬ ਸੇਵਾ ਕੀਤੀ। ਸਤਿ ਸ਼੍ਰੀ ਅਕਾਲ ਜੀ, ਮੈਂ Husanpreet Dhimaan ਅੱਜ ਸ਼ੁਰੂ ਕਰਨ ਜਾ ਰਿਹਾ ਵਲੋਗ ਨੰਬਰ 104। ਅੱਜ ਸੰਗਤ ਜੀ ਆਏ ਹਾਂ ਪਿੰਡ ਸੇਖਾ। ਇਹ ਪਿੰਡ ਬਰਨਾਲਾ ਤੋਂ 11 ਕਿਲੋਮੀਟਰ ਪੈ ਜਾਂਦਾ। ਅੱਜ ਦੇ ਵਲੋਗ 'ਚ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਗੁਰੂ ਸਰ ਪਾਤਸ਼ਾਹੀ ਨੌਵੀਂ ਦੇ। ਇਹ ਸੰਗਤ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਬੋਰਡ ਤੇ ਲਿਖਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ। ਬਾਕੀ ਮੈਂ ਵੀ ਤੁਹਾਨੂੰ ਨਾਲ ਨਾਲ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਾਂਗਾ। ਕਿਰਪਾ ਕਰਕੇ ਵੀਡੀਓ ਨੂੰ ਪੂਰਾ ਵੇਖਿਓ ਤਾਂ ਜੋ ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚੇ। ਸੰਗਰੂਰ ਤੋਂ ਇਹ ਗੁਰਦੁਆਰਾ ਸਾਹਿਬ 29 ਕਿਲੋਮੀਟਰ ਦੇ ਆਸ-ਪਾਸ ਹੈ। ਤਕਰੀਬਨ 50 ਮਿੰਟ ਲੱਗ ਜਾਂਦੇ ਆ ਇਸ ਅਸਥਾਨ ਤੱਕ ਪਹੁੰਚਣ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਹੁਣ ਤੁਹਾਨੂੰ ਕਰਵਾਉਣੇ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਕਰਦੇ ਆ ਗੱਲ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਇ। ਇਹ ਸੰਗਤ ਜੀ ਨਿਸ਼ਾਨ ਸਾਹਿਬ ਲੱਗਿਆ ਹੋਇਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਦੇ ਵਿੱਚ। ਮਾਲਵੇ ਖੇਤਰ ਦੀ ਪਹਿਲੀ ਯਾਤਰਾ ਸਮੇਂ 300 ਸੰਗਤਾਂ ਸਮੇਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੁੱਖ ਨਿਵਾਰਨ ਸਾਹਿਬ ਤੋਂ ਚਾਲੇ ਪਾ ਕੇ ਕਲਿਆਣ, ਦਲਬਾਨ, ਰੋਟਾ ਸਾਹਿਬ, ਰਾਜੋ ਮਾਜਰਾ ਅਤੇ ਮੁੱਲੋਵਾਲ ਸੰਗਤਾਂ ਨੂੰ ਉਪਦੇਸ਼ ਦਿੰਦੇ ਹੋਏ 22 ਪੋਹ ਬਿਕਰਮੀ 1722 ਨੂੰ ਸੰਗਤਾਂ ਸਮੇਤ ਪਿੰਡ ਸੇਖਾ ਤੋਂ ਬਾਹਰ ਬਾਹਰ ਢਾਬ ਉੱਤੇ ਪਹੁੰਚੇ। ਇੱਥੇ ਹੀ ਢਾਬ ਦੇ ਕਿਨਾਰੇ ਉਹਨਾਂ ਨੇ ਦਰਖਤਾਂ ਦੇ ਨਾਲ ਆਪਣਾ ਘੋੜਾ ਬੰਨ੍ਹਿਆ। ਢਾਬ ਦੇ ਕਿਨਾਰੇ ਗੁਰੂ ਸਾਹਿਬ ਜੀ ਨੇ ਆਰਾਮ ਕੀਤਾ। ਇੱਥੇ ਗੁਰੂ ਸਾਹਿਬ 2 ਦਿਨ 2 ਰਾਤਾਂ ਰੁਕੇ ਸਨ। ਉਸ ਸਮੇਂ ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ ਵੀ ਗੁਰੂ ਜੀ ਨਾਲ ਰਥਾਂ ਦੇ ਵਿੱਚ ਬਹਿ ਕੇ ਆਏ ਸਨ। ਪਿਆਰ ਭਰੀ ਸੰਗਤ ਜੀ, ਹੁਣ ਤੁਸੀਂ ਕਰ ਰਹੇ ਹੋ ਦਰਬਾਰ ਸਾਹਿਬ ਦੇ ਦਰਸ਼ਨ। ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ ਤੇ ਬਹੁਤ ਸੋਹਣੀ ਪਾਲਕੀ ਸਾਹਿਬ ਸੁਸ਼ੋਭਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤ ਜੀ ਤੁਸੀਂ ਦਰਸ਼ਨ ਕਰ ਰਹੇ ਹੋ ਪਾਲਕੀ ਸਾਹਿਬ ਦੇ। ਇਸੇ ਅਸਥਾਨ ਤੇ ਗੁਰੂ ਸਾਹਿਬ ਜੀ ਸਭ ਤੋਂ ਪਹਿਲਾਂ ਆ ਕੇ ਬੈਠੇ ਸਨ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਹਨ। ਧੰਨ ਹੈ ਇਹ ਧਰਤੀ ਜਿੱਥੇ ਨੌਵੇਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਮੁਬਾਰਕ ਚਰਨ ਪਾਏ ਹਨ। ਉਹਨਾਂ ਸਮਿਆਂ ਦੇ ਵਿੱਚ ਇੱਥੇ ਇੱਕ ਪਿਸ਼ਾਪੁਰ ਨਗਰ ਸੀ, ਜਿਸ ਦੇ ਇਰਦ ਗਿਰਦ 22 ਪਿੰਡ ਜਵੰਦਿਆਂ ਦੇ ਵਸਦੇ ਸਨ ਤੇ ਇਹਨਾਂ 22 ਪਿੰਡਾਂ ਦਾ ਮੁਖੀ ਤਰਲੋਕਾ ਸੀ, ਜੋ ਬਹੁਤ ਹੀ ਹੰਕਾਰਿਆ ਹੋਇਆ ਵਿਅਕਤੀ ਸੀ।
ਤਰਲੋਕਾ ਇੱਕ ਬੈਰਾਗੀਆ ਸਾਧੂ ਦਾ ਸੇਵਕ ਸੀ, ਜਿਸ ਦਾ ਨਾਮ ਮਾਧੋ ਸੀ। ਉਹ ਕਰਾਮਾਤੀਆਂ ਰਿੱਧੀਆਂ ਸਿੱਧੀਆਂ ਵਾਲਾ ਸਾਧੂ ਸੀ, ਜਿਸ ਨੇ ਤਰਲੋਕੇ ਨੂੰ ਗੱਲਾਂ ਬਾਤਾਂ ਨਾਲ ਆਪਣੇ ਵੱਸ ਦੇ ਵਿੱਚ ਕੀਤਾ ਹੋਇਆ ਸੀ ਤੇ ਤਰਲੋਕਾ ਵੀ ਉਸ ਤੋਂ ਇੱਕ ਇੰਚ ਵੀ ਬਾਹਰ ਨਹੀਂ ਸੀ ਗੱਲ ਕਰਦਾ। ਜਦੋਂ ਉਸ ਸਾਧੂ ਨੂੰ ਗੁਰੂ ਸਾਹਿਬ ਜੀ ਦੇ ਆਉਣ ਬਾਰੇ ਪਤਾ ਚੱਲਿਆ ਤਾਂ ਉਸ ਨੇ ਤਰਲੋਕੇ ਨੂੰ ਕਿਹਾ ਕਿ ਜਿਸ ਗੁਰੂ ਨੇ ਢਾਬ ਦੇ ਕਿਨਾਰੇ ਕੱਲ੍ਹ ਡੇਰਾ ਲਾਇਆ ਹੈ, ਤੂੰ ਉਸ ਕੋਲ ਨਹੀਂ ਜਾਣਾ। ਸਾਧੂ ਨੇ ਸੋਚਿਆ ਕਿ ਜੇ ਇਹ ਤਰਲੋਕਾ ਗੁਰੂ ਜੀ ਦੇ ਪਾਸ ਚਲਾ ਗਿਆ ਤਾਂ ਮੇਰੀ ਮਾਨਤਾ ਖਤਮ ਹੋ ਜਾਏਗੀ। ਅੰਦਰੋਂ ਹੀ ਅੰਦਰੋਂ ਉਸ ਸਾਧੂ ਦੇ ਮਨ ਦੇ ਵਿੱਚ ਇੱਕ ਡਰ ਜਿਹਾ ਪੈਦਾ ਹੋ ਗਿਆ ਸੀ, ਕਿਉਂਕਿ ਸਾਡੇ ਗੁਰੂ ਸਾਹਿਬਾਨ ਇਹਨਾਂ ਰਿੱਧੀਆਂ ਸਿੱਧੀਆਂ ਕਰਾਮਾਤਾਂ ਨੂੰ ਨਹੀਂ ਸੀ ਮੰਨਦੇ। ਤਰਲੋਕੇ ਨੇ ਵੀ ਕਿਹਾ ਕਿ ਮੇਰੇ ਲਈ ਸਭ ਕੁਝ ਤੁਸੀਂ ਹੀ ਹੋ, ਮੈਂ ਤੁਹਾਨੂੰ ਛੱਡ ਕੇ ਕਿਸੇ ਦੇ ਹੋਰ ਦਰ ਤੇ ਨਹੀਂ ਜਾਵਾਂਗਾ। ਸਾਧੂ ਅੰਦਰੋਂ ਅੰਦਰੀ ਖੁਸ਼ ਵੀ ਬਹੁਤ ਸੀ। ਉਸ ਨੇ ਤਰਲੋਕੇ ਤੇ ਇੱਕ ਬੰਦੇ ਨੂੰ ਨਜ਼ਰ ਰੱਖਣ ਵਾਸਤੇ ਵੀ ਲਾ ਦਿੱਤਾ। ਉਹ ਸਾਹਮਣੇ ਸੰਗਤ ਜੀ ਹਾਲ ਬਣਿਆ ਹੋਇਆ। ਜਦੋਂ ਕਦੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਸਮਾਗਮ ਹੁੰਦੇ ਆ, ਇਸ ਜਗ੍ਹਾ ਸੰਗਤਾਂ ਕੀਰਤਨ ਸੁਣ ਕੇ ਨਿਹਾਲ ਹੁੰਦੀਆਂ ਹਨ। ਇੱਕ ਸੰਗਤ ਜੀ ਹਾਲ ਦੇ ਨਾਲ ਖੂਹ ਬਣਿਆ ਹੋਇਆ। ਇਸ ਖੂਹ ਬਾਰੇ ਪੁਸ਼ਟੀ ਕਰਨ ਤੇ ਪਤਾ ਚੱਲਿਆ ਕਿ ਇਹ ਖੂਹ ਬਹੁਤ ਜ਼ਿਆਦਾ ਪੁਰਾਣਾ ਨਹੀਂ ਹੈ। ਇਹ ਤੁਸੀਂ ਅੰਦਰੋਂ ਖੂਹ ਦੇਖ ਸਕਦੇ ਹੋ। ਕਈ ਵਿਦਵਾਨਾਂ ਨੇ ਕਿਹਾ ਸੀ ਕਿ ਇਹ ਖੂਹ ਗੁਰੂ ਤੇਗ ਬਹਾਦਰ ਜੀ ਦੇ ਸਮੇਂ ਦਾ, ਪਰ ਸੰਗਤ ਜੀ ਇਹ ਝੂਠ ਗੱਲ ਹੈ। ਹੁਣ ਦੁਬਾਰਾ ਗੱਲ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ। ਗੁਰੂ ਤੇਗ ਬਹਾਦਰ ਸਾਹਿਬ ਜੀ ਸੰਗਤਾਂ ਦੇ ਨਾਲ ਬਚਨ ਬਿਲਾਸ ਕਰ ਰਹੇ ਸਨ। ਤਰਲੋਕਾ ਜਵੰਦਾ ਗੁਰੂ ਸਾਹਿਬ ਜੀ ਦੇ ਕੋਲ ਬੜੇ ਹੰਕਾਰ ਨਾਲ ਪਹੁੰਚਿਆ। ਉਹ ਬਹੁਤ ਵੱਡਾ ਸਰਮਾਏਦਾਰ ਸੀ। ਉਸ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਨਾਲ ਬੈਠੀਆਂ ਸੰਗਤਾਂ ਨੂੰ ਬੜੀ ਨਫ਼ਰਤ ਭਰੀ ਅੱਖ ਦੇ ਨਾਲ ਵੇਖਿਆ ਅਤੇ ਨਾ ਹੀ ਉਸ ਨੇ ਗੁਰੂ ਸਾਹਿਬ ਨੂੰ ਨਮਸਕਾਰ ਕੀਤੀ। ਗੁਰੂ ਸਾਹਿਬ ਤੋਂ ਉਹ ਦੂਰ ਹੀ ਰਿਹਾ। ਉਹ ਆਪਣੀ ਆਕੜ ਦੇ ਵਿੱਚ ਘੋੜੇ ਤੇ ਚੜ੍ਹਿਆ ਅਤੇ ਲੰਘ ਗਿਆ। ਸਾਧੂ ਨੂੰ ਜਦੋਂ ਇਸ ਗੱਲ ਦਾ ਪਤਾ ਚੱਲਿਆ ਤਾਂ ਉਹ ਬਹੁਤ ਖੁਸ਼ ਹੋਇਆ। ਇੱਕ ਸੁੰਨ ਵਿਅਕਤੀ ਦੁਰਗੋ ਨਾਮ ਦੇ ਨੇ ਗੁਰੂ ਸਾਹਿਬ ਜੀ ਦਾ ਬੜਾ ਆਦਰ ਸਤਿਕਾਰ ਕੀਤਾ ਅਤੇ ਸ਼ਰਧਾ ਦੇ ਨਾਲ ਬੜੀ ਸੇਵਾ ਕੀਤੀ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤਰਲੋਕੇ ਨੂੰ ਚਾਂਦੀ ਦੀਆਂ ਚੱਪਲਾਂ ਪਹਿਨ ਕੇ ਹੰਕਾਰ ਦੇ ਵਿੱਚ ਲੰਘਦੇ ਵੇਖਿਆ ਤਾਂ ਗੁਰੂ ਜੀ ਨੇ ਸੰਗਤਾਂ ਤੋਂ ਪੁੱਛਿਆ ਕਿ ਭਾਈ ਇਹ ਕੌਣ ਸੀ ਜੋ ਘੋੜੇ ਤੇ ਗਿਆ ਹੈ? ਸੰਗਤਾਂ ਨੇ ਕਿਹਾ ਕਿ ਗੁਰੂ ਸਾਹਿਬ ਇਹ ਹੰਕਾਰਿਆ ਹੋਇਆ ਵਿਅਕਤੀ ਹੈ, ਇਸ ਨੂੰ ਅਕਲ ਦੀ ਘਾਟ ਹੈ। ਇਹ 22 ਪਿੰਡਾਂ ਦਾ ਚੌਧਰੀ ਤਰਲੋਕਾ ਸੀ। ਲੋਕ ਇਸ ਨੂੰ ਬਾਈਆ ਵੀ ਕਹਿੰਦੇ ਹਨ। ਗੁਰੂ ਜੀ ਨੇ ਕਿਹਾ ਕਿ ਬਾਈਆ ਨਾ ਤੇਈਆ ਹੋਜੂ ਥਈਆ।
ਗੁਰੂ ਸਾਹਿਬ ਜੀ ਦੇ ਸਹਿਜ ਸੁਭਾਏ ਬਚਨ ਕੀਤੇ ਹੋਏ ਜੋ ਗੁਰੂ ਪ੍ਰਤਾਪ ਸੂਰਜ ਪ੍ਰਕਾਸ਼ ਵਿੱਚ ਇਸ ਪ੍ਰਕਾਰ ਹਨ। ਸੁਣ ਸਤਿਗੁਰ ਬੋਲੇ ਰਸ ਭੋਏ, ਨਾਹੀ ਬਾਈਆ ਨਾਹੀ ਤੇਈਆ ਕੋਈ। ਕੁਛ ਨਾਹੀ ਉਜੜ ਸਭ ਜਾਵੇ, ਬਚ ਜੂ ਅਪਰਸ ਗ੍ਰਾਮ ਵਸਾਵੇ। ਨਾਹੀ ਸਰਦਾਰੀ ਨਾਹੀ ਸਰਦਾਰ, ਮਰ ਮਰ ਜਨਮੈ ਹੋਏ ਖੁਆਰ। ਜੇ ਕੋਈ ਸ਼ਬਦ ਉਚਾਰਦੇ ਸਮੇਂ ਸੰਗਤ ਜੀ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ। ਇਹ ਸੰਗਤ ਜੀ ਜਿੱਥੇ ਸਰੋਵਰ ਬਣਿਆ ਹੋਇਆ, ਇਸ ਜਗ੍ਹਾ ਤੇ ਪਹਿਲਾਂ ਇੱਕ ਢਾਬ ਹੁੰਦੀ ਸੀ, ਜਿਸ ਦੇ ਵਿੱਚ ਗੁਰੂ ਸਾਹਿਬ ਜੀ ਨੇ ਆਪ ਇਸ਼ਨਾਨ ਕੀਤਾ ਸੀ ਅਤੇ ਫਰਮਾਇਆ ਸੀ ਜੋ ਵੀ ਸ਼ਰਧਾ ਦੇ ਨਾਲ ਇੱਥੇ ਇਸ਼ਨਾਨ ਕਰੇਗਾ ਉਸ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਇਹ ਸਾਹਮਣੇ ਸੰਗਤ ਜੀ ਲੰਗਰ ਹਾਲ ਬਣਿਆ ਹੋਇਆ, ਕੋਈ ਵੀ ਸੰਗਤ ਇਸ ਗੁਰੂ ਘਰੋਂ ਭੁੱਖੀ ਨਹੀਂ ਜਾਂਦੀ। 2 ਦਿਨ 2 ਰਾਤਾਂ ਇਸ ਜਗ੍ਹਾ ਰੁਕਣ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਪਿੰਡ ਕੱਟੂ ਨੂੰ ਚਾਲੇ ਪਾ ਦਿੱਤੇ। ਜਦੋਂ ਇੱਕ ਸਿੱਖ ਨੇ ਪਿੰਡ ਕੁੰਭੜਵਾਲ ਜਾ ਕੇ ਗੁਰੂ ਸਾਹਿਬ ਜੀ ਦਾ ਉਪਦੇਸ਼ ਤੇ ਸਾਰੀ ਵਾਰਤਾ ਜਵੰਦਿਆਂ ਦੀ ਕੁੱਲ ਦੀ ਬੀਬੀ ਜੋ ਭਾਈ ਤਰਲੋਕੇ ਦੀ ਭੈਣ ਸੀ ਉਸ ਨੂੰ ਦੱਸੀ ਤਾਂ ਉਸ ਦਾ ਮਨ ਬੇਹੱਦ ਦੁਖੀ ਹੋਇਆ। ਕਿਵੇਂ ਉਹ ਗੁਰੂ ਸਾਹਿਬ ਜੀ ਵਾਸਤੇ ਦੁੱਧ ਦੀ ਹਾਂਡੀ ਲੈ ਕੇ ਗਈ, ਕਿਵੇਂ ਉਹ ਕੱਟੂ ਪਹੁੰਚੀ, ਕੀ ਉਸ ਦੀ ਕੱਟੂ ਜਾ ਕੇ ਗੁਰੂ ਸਾਹਿਬ ਜੀ ਨਾਲ ਵਾਰਤਾਲਾਪ ਹੋਈ, ਤੁਹਾਨੂੰ ਇਹ ਸਾਰੀ ਜਾਣਕਾਰੀ ਗੁਰਦੁਆਰਾ ਪਿੰਡ ਕੱਟੂ ਦੇ ਸਥਾਨ ਤੇ ਦਵਾਂਗੇ। ਆਓ ਹੁਣ ਤੁਹਾਨੂੰ ਦਰਸ਼ਨ ਕਰਵਾਉਣੇ ਆ ਆਨੰਦ ਭਵਨ ਦੇ। ਇਹ ਤਸਵੀਰ ਸੰਗਤ ਜੀ ਭਾਈ ਕਿਰਪਾਲ ਸਿੰਘ ਛੰਨਾ ਜੀ ਦੀ ਹੈ। ਇਹ ਖੜਾਵਾਂ ਵੀ ਉਹਨਾਂ ਦੀਆਂ ਹਨ। ਉਹਨਾਂ ਨੇ ਬਹੁਤ ਸੇਵਾ ਕੀਤੀ ਗੁਰਦੁਆਰਾ ਸਾਹਿਬ ਦੀ। ਆਓ ਹੁਣ ਤੁਹਾਨੂੰ ਦਰਸ਼ਨ ਕਰਵਾਉਣੇ ਆ ਭੋਰਾ ਸਾਹਿਬ ਦੇ। ਭਾਈ ਕਿਰਪਾਲ ਸਿੰਘ ਛੰਨਾ ਜੀ ਦੁਆਰਾ ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਨੀਂਹ ਪੱਥਰ 20 ਮਈ 1940 ਨੂੰ ਰੱਖਿਆ ਗਿਆ ਸੀ। ਛੱਪੜ ਦੇ ਨੇੜੇ ਟਿੱਲੇ ਤੇ ਬਣਿਆ ਥੜਾ ਸਾਹਿਬ ਨੂੰ ਗੁਰਦੁਆਰਾ ਸਾਹਿਬ ਬਣਾਇਆ ਗਿਆ ਸੀ। ਉਸ ਸਮੇਂ ਗੁਰਦੁਆਰਾ ਸਾਹਿਬ ਦਾ ਇੱਕ ਹਾਲ ਸੀ ਤੇ ਜਿਸ ਦੇ ਅੰਦਰ ਇੱਕ ਚੌਰਸ ਭਵਨ ਅਸਥਾਨ ਸੀ ਅਤੇ ਤਿੰਨਾਂ ਪਾਸੇ ਇੱਕ ਵਰਾਂਡਾ ਸੀ। ਪਵਿੱਤਰ ਅਸਥਾਨ ਦੇ ਉੱਪਰ ਇੱਕ ਕਮਲ ਦਾ ਗੁੰਬਦ ਚੜ੍ਹਦਾ ਸੀ। ਇਸ ਗੁਰਦੁਆਰਾ ਸਾਹਿਬ ਦੇ ਨਾਮ 25 ਏਕੜ ਤੋਂ ਵੱਧ ਜ਼ਮੀਨ ਹੈ। ਇਸ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਥਾਨਕ ਕਮੇਟੀ ਰਾਹੀਂ ਕਰਦੀ ਹੈ। ਮੈਂ ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਵਲੋਗ ਜ਼ਰੂਰ ਪਸੰਦ ਆਇਆ ਹੋਵੇਗਾ। ਇਸੇ ਤਰ੍ਹਾਂ ਦੇ ਹੋਰ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਤੁਸੀਂ ਮੇਰੇ ਚੈਨਲ Husanpreet Dhimaan ਨੂੰ ਸਬਸਕ੍ਰਾਈਬ ਕਰੋ ਦੋਸਤੋ।